ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਨਿਮਿਸ਼ਾ है, मैं टी एम लुधियाना हूँ। यहाँ की लुधियाना की सेल्स वगैरह सारी मैं देखती हूँ।
मैडम, आज पहला दिन है एग्जीबिशन में।
सर, बहुत अच्छा रिस्पॉन्स है यहाँ पर। अ, बहुत सारे फार्मर्स से मिलना, जो एंड यूज़र्स हैं हमारे टायर के, उनसे मिलकर बहुत अच्छा लग रहा है। उनका फीडबैक मिल रहा है, बहुत बढ़िया लग रहा है।
सर, एग्जीबिशन में कौन सी आप नई आइटम लेके आए हैं किसानों के लिए?
हम आप देख सकते हैं, श्रेष्ठ प्लस हम अपनी नई आइटम लेकर आए हैं। ये हमने नया टायर अभी लॉन्च किया है श्रेष्ठ प्लस करके। ये टायर हमारी इंडस्ट्री में सबसे हैवी टायर माना जा रहा है। इसमें हमने बहुत ही सॉलिड कंपाउंड यूज़ किया है, जो कि इस टायर को बहुत स्पेशल बनाता है। हमारी टेक्नोलॉजी है, स्टेप लग टेक्नोलॉजी है, वो भी एक डिफरेंशिएटर है पूरी मार्केट से। एक जैसे कि आपने पूछा कौन सी नई टेक्नोलॉजी, फार्म में तो हम लाए ही हैं अपना एक नया प्रोडक्ट। एक हम प्रोडक्ट लाए हैं पी सी आर में। ये हमारा एक स्मार्ट टायर है, रॉयल स्मार्ट। इसके अंदर आप देख सकते हैं एक सेंसर लगा हुआ है। तो ये जो सेंसर है, ये आपके फ़ोन के साथ कनेक्ट हो जाता है और आपको एक लाइफ टाइम टेम्परेचर और लाइफ टाइम प्रेशर बताता है। तो एक इस तरीके से हम एक सेफ्टी प्रमोट कर रहे हैं ऑल the women drivers, जो कि अपने फ़ोन से ट्रैक कर सकती हैं कि एयर प्रेशर क्या है और अपना टेम्परेचर क्या है टायर का, ताकि सेफ्टी बनी रहे। एक हमारा ये प्रोडक्ट है। इसके अलावा हमारी पूरी रेंज है। आप देख सकते हैं हमारे पास यहाँ पर L C V, L C V, S C V, scooter, P C R, L C V के टायर्स हैं ये। और यहाँ से हमारी पूरी इंटायर रेंज फार्म की।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਐਗਜੀਬਿਸ਼ਨ ਪਰ ਆਏ ਹੋ ਇੱਥੇ?
ਬਹੁਤ ਅੱਛਾ ਲੱਗ ਰਿਹਾ ਹੈ। ਆਪਣਾ ਸਟਾਲ ਬਹੁਤ ਅੱਛਾ ਹੈ। ਸ਼੍ਰੇਸ਼ਟ ਪਲੱਸ ਦੀ ਅੱਜ ਓਪਨਿੰਗ ਹੈ ਤੇ ਗੈਦਰਿੰਗ ਵੀ ਅੱਛੀ ਹੈ ਔਰ ਠੀਕ ਲੱਗ ਰਿਹਾ।
ਸਰ, ਕੰਪਨੀ ਵੱਲੋਂ ਕਿਹੜੀ ਆਈਟਮ ਜਿਹੜੀ ਖਾਸ ਕਿਸਾਨਾਂ ਵਾਸਤੇ ਆਈ ਹੈ?
ਹੂੰ
ਕਿਸਾਨਾਂ ਵਾਸਤੇ ਸਰ ਕੀ ਲੈ ਕੇ ਆਏ ਹੋ ਨਵਾਂ?
ਕਿਸਾਨਾਂ ਵਾਸਤੇ?
ਕਿਸਾਨਾਂ ਵਾਸਤੇ ਕਿਹੜੀ ਆਈਟਮ ਤੁਸੀਂ ਨਵੀਂ ਲੈ ਕੇ ਆਏ ਹੋ?
ਸ਼੍ਰੇਸ਼ਟ ਪਲੱਸ।
ਠੀਕ ਹੈ ਜੀ।
ਹਾਂਜੀ।
ਸਰ, ਉਹ ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਨਹੀਂ ਆ ਚੱਕੇ ਸਕੇ ਇੱਥੇ?
ਉਹਨਾਂ ਨੂੰ ਇਹ ਹੈ ਕਿ ਸੱਤ ਸਾਲ ਦੀ ਇਹਦੀ ਵਾਰੰਟੀ ਹੈ, ਤਿੰਨ ਸਾਲ ਦੀ ਕੱਟ ਦੀ ਵੀ ਗਾਰੰਟੀ ਹੈ ਔਰ ਟਾਇਰ ਬਹੁਤ ਵਧੀਆ ਹੈ। ਪਹਿਲੇ ਵੀ ਪਰਫਾਰਮ ਅੱਛਾ ਕਰ ਰਿਹਾ ਤੇ ਹੋਰ ਅੱਛਾ ਕਰ ਰਿਹਾ।
ਸਰ, ਕੱਲ ਦਾ ਦਿਨ ਬਾਕੀ ਹੈ, ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜੇ ਇੱਥੇ ਨਹੀਂ ਪਹੁੰਚ ਪਾਏ?
ਨਹੀਂ ਪਹੁੰਚ ਪਾਏ?
ਹਾਂਜੀ ਹਾਂਜੀ।
ਉਹਨਾਂ ਨੂੰ ਇਹੀ ਸੰਦੇਸ਼ ਹੈ ਵੀ ਟਾਇਰ ਜਿਹੜਾ ਹੈਗਾ ਸ਼੍ਰੇਸ਼ਟ ਪਲੱਸ ਦਾ ਜ਼ਰੂਰ ਲਗਾਓ ਤੇ ਜ਼ਿੰਮੇਵਾਰੀ ਹੈ ਪੂਰੀ ਔਰ ਜਿਹੜੇ ਡੀਲਰ ਨੈਟਵਰਕ ਹੈ, ਉੱਥੇ ਤੁਹਾਨੂੰ ਸੁਣਵਾਈ ਹੋਏਗੀ।
ਮੇਰਾ ਨਾਮ ਪ੍ਰਭਾਤ ਕੌਸ਼ਲ ਹੈ, ਮੈਂ ਰੀਜਨਲ ਮੈਨੇਜਰ ਹੈਗਾ ਹਾਂ JK TYRE ਦੇ ਵਿੱਚ।
ਸਰ, ਅੱਜ ਦੂਸਰਾ ਦਿਨ ਹੈ ਐਗਜੀਬਿਸ਼ਨ, ਕੀ ਆਪਣਾ ਰਿਸਪੌਂਸ ਕੀ ਰਿਹਾ?
ਰਿਸਪੌਂਸ ਬਹੁਤ ਵਧੀਆ ਹੈ। ਕੱਲ ਥੋੜਾ ਕਰਾਊਡ ਘੱਟ ਸੀ, ਅੱਜ ਕਰਾਊਡ ਛੁੱਟੀ ਕਰਕੇ, ਸੈਟਰਡੇ ਕਰਕੇ ਬਹੁਤ ਵਧੀਆ ਕਰਾਊਡ ਹੈ ਔਰ ਕੱਲ ਦੀ ਸਾਨੂੰ ਉਮੀਦ ਹੈਗੀ ਹੈ ਕਿ ਕੱਲ ਇਸ ਤੋਂ ਡਬਲ ਮਿਲੇਗਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਬਾਰੇ?
ਕਿਸਾਨਾਂ ਲਈ ਮੈਂ ਇੱਕ ਰਿਕਮੈਂਡ ਕਰੂੰਗਾ, ਕਿਉਂਕਿ ਆਪਾਂ ਪਹਿਲਾਂ ਸੋਨਾ ਵਨ ਪ੍ਰੋਡਕਟ ਲੈ ਕੇ ਆਏ ਸੀ। JK TYRE ਦਾ ਪਹਿਲਾਂ ਇੱਕ ਕੱਲਾ ਸਿੰਗਲ ਸੋਨਾ ਵਨ ਪ੍ਰੋਡਕਟ ਹੁੰਦਾ ਸੀ। ਉਸ ਤੋਂ ਬਾਅਦ ਆਪਾਂ ਨੇ ਸ੍ਰੇਸ਼ਟ ਲਾਂਚ ਕੀਤਾ ਹੈ। ਇਸ ਵਾਰੀ ਆਪਾਂ ਨੇ ਹੁਣੇ ਅ, ਤੁਹਾਡੇ ਸਾਹਮਣੇ ਲਾਂਚਿੰਗ ਕੀਤੀ ਹੈ ਸ੍ਰੇਸ਼ਟ ਪਲੱਸ ਦੀ। ਸ੍ਰੇਸ਼ਟ ਪਲੱਸ ਬਹੁਤ ਸਟਰੋਂਗ ਟਾਇਰ ਹੈਗਾ ਹੈ, ਮਤਲਬ ਉਹ ਸਭ ਤੋਂ ਅਪ ਵਰਜ਼ਨ ਹੈਗਾ ਹੈ ਆਪਣਾ। ਉਹ ਹੌਲੀ ਹੌਲੀ ਆਪਾਂ ਰੇਡੀਅਲ ਦੇ ਵਿੱਚ ਵੀ ਆ ਰਹੇ ਔਰ ਵਿਦਇਨ four to five month ਦੇ ਵਿੱਚ ਆਪਾਂ ਰੇਡੀਅਲ ਦਾ ਟਾਇਰ ਕਿਸਾਨਾਂ ਲਈ ਲੈ ਕੇ ਆਵਾਂਗੇ ਨਵਾਂ।
ਸਰ, ਡਾਇਰੈਕਟ ਕਿਸੇ ਨੇ ਤੁਹਾਨੂੰ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਕੰਟੈਕਟ ਕਰ ਸਕਦਾ ਹੈ?
ਡਾਇਰੈਕਟਲੀ ਆਪਾਂ ਸਰ ਡੀਲਰ ਹਰ ਲੋਕੇਸ਼ਨ ਦੇ ਉੱਪਰ ਆਪਣੇ ਡੀਲਰ ਹੈਗੇ ਹੈ। ਵੈਸੇ ਪੰਜਾਬ ਦੇ ਵਿੱਚ ਆਪਣੇ ਡਿਸਟ੍ਰੀਬਿਊਟਰਸ ਹੈ ਹਿੰਦੁਸਤਾਨ ਏਜੰਸੀਜ਼, ਲੁਧਿਆਣਾ ਟਾਇਰ ਮਾਰਕੀਟ ਦੇ ਵਿੱਚ।
ਠੀਕ ਹੈ,
ਪੰਜਾਬ ਦੇ ਵਿੱਚ ਜੋ ਸਪਲਾਈ ਹੈ, ਸਾਰੀ ਇਹਨਾਂ ਦੇ ਥਰੂ ਹੋ ਰਹੀ ਹੈ।
ਠੀਕ ਹੈ ਸਰ। ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਸਰਬਜੀਤ ਸਿੰਘ ਹੈ, Regional Service Manager, Punjab, Himachal, J and K, Chandigarh.
Sir, ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਇਹ ਕਹਿਣਾ ਹੈ, ਜੋ ਆਪਾਂ ਟਾਇਰ ਲਾਂਚ ਕੀਤਾ ਸ਼੍ਰੇਸ਼ਟ ਪਲੱਸ, ਇਹ ਸਟੈਪ ਲੱਗ ਪੈਟਰਨ ਦੇ ਵਿੱਚ ਲਾਂਚ ਕੀਤਾ ਹੈ, ਜਿਹਦੀ ਅੱਧੀ ਗੁੱਟੀ ਹੋਣ ਦੇ ਬਾਅਦ ਟਾਇਰ ਦੀ ਗੁੱਟੀ ਹੋਰ ਚੌੜੀ ਹੋ ਜਾਂਦੀ ਹੈ। ਇਹ ਸਭ ਤੋਂ ਵੱਧ ਗੁੱਟੀ ਵਾਲਾ ਟਾਇਰ ਹੈ ਤੇ ਇਸ ਦੇ ਵਿੱਚ ਸਾਨੂੰ ਸਾਡੀ ਮੈਨੂਫੈਕਚਰਿੰਗ ਵਾਰੰਟੀ ਜਿਹੜੀ ਆਉਂਦੀ ਹੈ, ਸੱਤ ਸਾਲ ਦੇ ਵਿੱਚ ਆਉਂਦੀ ਹੈ ਤੇ ਤਿੰਨ ਸਾਲ ਦੀ ਇਹਦੀ ਅਨਕੰਡੀਸ਼ਨਲ ਵਾਰੰਟੀ ਹੈਗੀ ਹੈ, ਜੋ ਸਪੈਸ਼ਲ ਵਾਰੰਟੀ ਹੈ। ਸਾਡੇ ਕੋਲ ਆਨਲਾਈਨ ਕਲੇਮ ਸੈਟਲਮੈਂਟ ਪ੍ਰੋਸੈਸ ਵੀ ਹੈ, ਜਿੱਥੇ ਵੀ ਫਾਰਮਰ ਆਪਣੇ ਕੋਲ ਜੋ ਆਪਣੇ ਕਿਸਾਨ ਭਰਾ ਹੈ, ਉਹ ਜਾ ਕੇ ਡਾਇਰੈਕਟਲੀ ਆਨਲਾਈਨ ਕਲੇਮ ਸੈਟਲਮੈਂਟ ਵੀ ਕਰਾ ਸਕਦੇ ਹੈ, ਜਿਹਦੇ ਡੀਜ਼ਲ ਪੰਦਰਾਂ ਮਿੰਟ ਦੇ ਵਿੱਚ ਆਨਲਾਈਨ ਕਲੇਮ ਸੈਟਲਮੈਂਟ ਹੋ ਜਾਂਦਾ ਹੈ ਔਰ ਸਾਡੇ ਡੀਲਰ ਥਰੂ ਪੰਦਰਾਂ ਮਿੰਟ ਦੇ ਵਿੱਚ, ਅੱਧੇ ਘੰਟੇ ਦੇ ਵਿੱਚ ਟਾਇਰ ਜਿਹੜਾ ਹੈ, ਉਹਨੂੰ ਨਵਾਂ ਟਾਇਰ ਘਿਸਾਈ ਕੱਟ ਕੇ ਦਿੱਤਾ ਜਾਂਦਾ ਹੈ। ਉਸ ਦੇ ਨਾਲ ਹੀ ਅਸੀਂ ਪਹਿਲੇ ਅਸੀਂ ਐਗਰੀ ਗੋਲਡ ਟਾਇਰ ਪਹਿਲੇ ਲਾਂਚ ਕੀਤਾ ਸੀ ਰੇਡੀਅਲ, ਜੋ ਬਹੁਤ ਸਕਸੈਸਫੁਲੀ ਚੱਲਿਆ ਔਰ ਤਿੰਨ ਚਾਰ ਮਹੀਨੇ ਦੇ ਵਿੱਚ ਆਪਾਂ ਅਸੀਂ ਇੱਕ ਨਵਾਂ ਰੇਡੀਅਲ ਟਾਇਰ ਅਸੀਂ ਲਾਂਚ ਕਰਾਂਗੇ, ਜਿਹਦੇ ਵਿੱਚ ਸਟੀਲ ਬੈਲਟਡ ਰੇਡੀਅਲ ਟਾਇਰ ਹੋਏਗਾ, ਜੋ ਕਿ JK TYRE ਦਾ ਸਭ ਤੋਂ ਪਹਿਲਾ ਸਟੀਲ ਬੈਲਟ ਰੇਡੀਅਲ ਟਾਇਰ ਹੋਏਗਾ, ਜੋ ਅਸੀਂ ਅੱਛਾ ਲਾਂਚ ਕਰਾਂਗੇ ਔਰ ਉਸ 'ਤੇ ਵੀ ਅੱਛੀ ਵਾਰੰਟੀ ਦੇਵਾਂਗੇ।